ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਆਪਣੀ ਵੀਡੀਓ ਨੂੰ ਨਵਾਂ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸ ਦਈਏ ਵੀ ਹਨਾ, ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸੀ ਹੋਇਆ ਵੈਸੇ ਵੀ ਆਪਣੀ ਸ਼ਾਪ ਹੈ ਜਿਹੜੀ ਆਪਾਂ ਆਪਣੇ ਘਰ ਖੇਤ ਦੇ ਵਿੱਚ ਲੈ ਕੇ ਜਾਣੀ ਹੈ, ਉੱਥੇ ਆਪਣੀ ਜਿਹੜੀ ਸ਼ਾਪ ਹੈ ਰੈਡੀ ਹੋ ਚੁੱਕੀ ਹੈ। ਤਕਰੀਬਨ ਜਿਹੜਾ ਅੰਦਰ ਫਿਟਿੰਗ ਵਗੈਰਾ ਦਾ ਕੰਮ ਹੈਗਾ ਉਹ ਰਹਿੰਦਾ ਹੈਗਾ। ਮੈਂ ਤੁਹਾਨੂੰ ਇਦਾਂ ਵੀ ਦੱਸਦੀ ਹਾਂ ਕਿ ਵੀਡੀਓ ਦੇ ਵਿੱਚ ਕਿ ਆਪਾਂ ਨੂੰ ਜਿਹੜੀ ਲੱਕੜ ਦੀ ਫਿਟਿੰਗ ਆਪਾਂ ਨੂੰ ਉਹ ਚਾਹੀਦੀ ਹੈ, ਜੇ ਕਿਸੇ ਵੀ ਦੁਕਾਨਦਾਰ ਕੋਲ ਨੇੜੇ ਆਪਣੇ ਸੁਨਾਮ ਦੇ ਕੋਲੇ ਨੇੜੇ ਤੇੜੇ ਕਿਸੇ ਵੀ ਕੋਲ ਫਿਟਿੰਗ ਹੈਗੀ ਹੈ, ਜਾਂ ਕੋਈ ਵੀਰ ਆਪਣੀ ਦੁਕਾਨ ਦੇ ਵਿੱਚ ਨਵੀਂ ਫਿਟਿੰਗ ਕਰਦਾ ਹੈ ਹਨਾ, ਕੋਈ ਵੀ ਭੈਣ ਹੈਗੀ ਜਾਂ ਕਿਸੇ ਨੇ ਕੰਮ ਛੱਡਿਆ ਹੁੰਦਾਗਾ, ਉਹਦੇ ਕੋਲੇ ਪੁਰਾਣੀ ਫਿਟਿੰਗ ਹੈ ਜਿਹੜੀ ਮਿਲ ਜਾਂਦੀ, ਚਲੋ ਆਪਾਂ ਨੂੰ ਠੀਕ ਪੈ ਜਾਂਦੀ ਹੈ ਹਨਾ। ਵੈਸੇ ਤਾਂ ਚਲੋ ਨਹੀਂ, ਆਪਾਂ ਨੂੰ ਹੁਣ ਨਿਊ ਕਰਵਾਉਣੀ ਓ ਪੈਣੀ ਹੈ ਕਿ ਚਲੋ ਆਪਾਂ ਸੋਚਦੇ ਹਾਂ ਜੀ ਆਪਾਂ ਨੂੰ ਪੁਰਾਣੀ ਮਿਲ ਜਾਵੇ। ਜਿਹੜੀ ਆਪਾਂ ਨੇ ਆਹ ਵਾਲੀ ਫਿਟਿੰਗ ਹੈ ਸਾਰੀ ਰੱਖੀ ਹੋਈ ਹੈਗੀ, ਆਪਾਂ ਨੇ ਪੁਰਾਣੀ ਫਿਟਿੰਗ ਹੀ ਲਈ ਸੀ ਕਿਸੇ ਦੁਕਾਨਦਾਰ ਕੋਲੋਂ। ਚਲੋ ਇਹ ਹੈਗੀ ਤਾਂ ਬੂਟਾਂ ਵਾਲੀ ਸ਼ਾਇਦ ਫਿਟਿੰਗ ਸੀਗੀ, ਪਰ ਉਹ ਐ ਆ ਵੀ ਇਹਦੀ ਐਡਜਸਟਮੈਂਟ ਕਰਕੇ ਆਪਾਂ ਇਹਦਾ ਡੰਗ ਜਿਹੜਾ ਸਾਰ ਲਿਆ, ਵਧੀਆ ਲੱਗੀ ਹੈ ਕੰਧ ਦੇ ਵਿੱਚ ਤਾਂ ਇਹ ਬਹੁਤ ਵਧੀਆ ਲੱਗਦੀ ਹੈ ਲੱਗੀ ਹੋਈ ਤਾਂ, ਕਿਉਂਕਿ ਪਰ ਇਹ ਹੈ ਵੀ ਜਦੋਂ ਇਹਨੂੰ ਆਪਾਂ ਤਾਰਾਂਗੇ ਤਾਂ ਇਹ ਹੱਲ ਜੁੱਲ ਜੀ ਜ਼ਿਆਦਾ ਹੋਣ ਕਰਕੇ ਇਹਦੇ ਲੱਕੜ ਹੈ ਜਿਹੜੀ ਫੱਟੇ ਨੇ ਥੋੜੇ ਜਿਹੇ ਜਿਹੜੇ ਹਲਕੇ ਨੇਗੇ ਵੀ ਖਰਾਬ ਹੋ ਜੂਗੀ। ਇਹਦਾ ਵੀ ਆਪਾਂ ਲਵਾਂਗੇ ਤਾਂ ਹੈਗੇ ਕੰਮ ਇਹਨੂੰ ਮੂਹਰੇ ਜਿੱਥੇ ਆਪਾਂ ਅੱਗੇ ਸਟੋਰ ਦੇ ਵਿੱਚ ਕੰਮ ਕਰਨਾ ਮੂਹਰੇ ਬੈਠ ਕੇ ਸਿਲਾਈ ਕਢਾਈ ਦਾ, ਆਪਾਂ ਇਹਨੂੰ ਉੱਥੇ ਲਗਾਵਾਂਗੇ, ਕਿਉਂਕਿ ਜਿਹੜਾ ਐਕਸਟਰਾ ਕੱਪੜਾ ਆਪਣਾ ਹਨਾ ਜ਼ਿਆਦਾ ਦੁਕਾਨ ਦੇ ਵਿੱਚ ਨਹੀਂ ਰੱਖਦੇ ਆਪਾਂ, ਉਧਰਲੀ ਸਾਈਡ ਹੈ ਜਿਹੜਾ ਆਪਾਂ ਵਾਧੂ ਰੱਖਿਆ ਕਰਾਂਗੇ। ਜਿੱਦਾਂ ਕਿ ਸਰਦੀ ਵਾਲਾ, ਗਰਮੀ ਵਾਲਾ, ਗਰਮੀ ਵਾਲਾ ਹੋ ਗਿਆ ਦੁਕਾਨ ਦੇ ਵਿੱਚ ਤੇ ਉਧਰ ਸਰਦੀ ਵਾਲਾ ਰੱਖਿਆ ਗਿਆ, ਇਸ ਤਰ੍ਹਾਂ ਇਹ ਤੋਂ ਕੰਮ ਲਵਾਂਗੇ। ਇਹ ਫਿਟਿੰਗ ਵੀ ਆਪਾਂ ਨੂੰ ਲੋੜ ਹੈਗੀ ਹੈ, ਇਹ ਫਿਟਿੰਗ ਆਪਾਂ ਸੇਲ ਨਹੀਂ ਕਰਨੀ ਤੇ ਆਪਾਂ ਨੂੰ ਫਿਟਿੰਗ ਚਾਹੀਦੀ ਹੈ ਨਵੀਂ, ਨਵੀਂ ਆਪਾਂ ਕਰਵਾਉਣੀ ਹੈ। ਜੇ ਕੋਈ ਦੁਕਾਨਦਾਰ ਕੋਲ ਕਿਸੇ ਵੀ ਕੋਲ ਏਦਾਂ ਦੀ ਫਿਟਿੰਗ ਹੈਗੀ ਹੈ ਕੱਪੜੇ ਵਾਲੀ ਤਾਂ ਆਪਾਂ ਨੂੰ ਇਹ ਫਿਟਿੰਗ ਚਾਹੀਦੀ ਹੈਗੀ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਵਰਕ ਵਾਲੇ ਸੂਟ ਰੱਖਣੇ ਤੇ ਇਸ ਤਰ੍ਹਾਂ ਫੱਟਿਆਂ ਵਾਲੀ, ਦੋਨੋਂ ਹੀ ਸਾਈਡ ਇੱਕ ਇੱਕ ਫਿਟਿੰਗ ਆਪਾਂ ਨੂੰ ਦੋਨੋਂ ਹੀ ਪੱਲੇ ਹੀ ਚਾਹੀਦੇ ਨੇਗੇ। ਜੇ ਕਿਸੇ ਵੀ ਕੋਲ ਹੈਗੀ ਹੈ ਭੈਣ ਭਾਈ ਕੋਲ ਤਾਂ ਜਰੂਰ ਦੱਸਿਓ, ਆਪਣੀ ਵੀਡੀਓ ਨੂੰ ਦੇਖਦੇ ਨੇ ਤਾਂ ਪਲੀਜ਼ ਕਿਸੇ ਨੂੰ ਵੀ ਕਿਸੇ ਵੀ ਆਪਣੇ ਨੇੜੇ ਤੇੜੇ ਜਿਹੜੇ ਆਪਣੇ ਹਨਾ ਜਿੱਥੋਂ ਆਪਾਂ ਲਿਜਾ ਸਕੀਏ, ਤੁਹਾਨੂੰ ਪਤਾ ਹੀ ਹੈ ਵੀ ਆਪਣਾ ਸੁਨਾਮ ਦੇ ਕੋਲ ਆਪਣਾ ਪਿੰਡ ਹੈਗਾ, ਵੀ ਇੱਥੋਂ ਆਪਾਂ ਫਿਟਿੰਗ ਜਿਹੜੀ ਆਸਾਨੀ ਨਾਲ ਆਪਣੇ ਕੋਲ ਆ ਸਕਦੀ ਹੈ। ਪਲੀਜ਼ ਆਪਾਂ ਨੂੰ ਉਹ ਕੰਟੈਕਟ ਤੇ ਆਪਣੇ ਨਾਲ ਕੰਟੈਕਟ ਕਰ ਲੈਣਾ, ਆਪਣਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਹੈਗਾ, ਤੁਸੀਂ ਉਸ ਨੰਬਰ ਤੇ ਆਪਾਂ ਨੂੰ ਮੈਸੇਜ ਕਰਕੇ ਜਾਂ ਫੋਨ ਕਰਕੇ ਵੀ ਦੱਸ ਸਕਦੇ ਹੋ। ਆਪਾਂ ਨੂੰ ਫਿਟਿੰਗ ਦੀ ਹਫਤੇ ਦੇ ਵਿੱਚ ਵਿੱਚ ਲੋੜ ਹੈਗੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਬਹੁਤ ਭਾਰੀ ਡਿਸਕਾਊਂਟ ਨਾਲ ਜਿਹੜੀ ਸੇਲ ਕੱਢੀ ਹੈਗੀ। ਹੁਣ ਆਪਾਂ WhatsApp status ਲਾਇਆ ਸੀਗੇ ਕਿ ਆਪਣੀ ਦੁਕਾਨ ਤੇ ਜਿਹੜੀ ਸੇਲ ਲੱਗੀ ਹੋਈ ਹੈ, ਸੁੱਖ ਨਾਲ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਕਸਟਮਰ ਆਪਣੇ ਨਾਲ ਕੋਲੇ ਆਇਆ ਤੇ ਆਪਾਂ ਨੂੰ ਹੁਣ ਥੋੜਾ ਜਿਹਾ ਟਾਈਮ ਮਿਲਿਆ, ਆਪਾਂ ਚਲੋ ਵੀਡੀਓ ਬਣਾ ਲਈਏ। ਦੁਪਹਿਰ ਦਾ ਟਾਈਮ ਹੋ ਗਿਆ, ਇਸ ਟਾਈਮ ਢਾਈ ਤਿੰਨ ਤੇ ਸਾਢੇ ਤਿੰਨ ਦਾ ਟਾਈਮ ਹੈ, ਸੌਰੀ ਸਾਢੇ ਤਿੰਨ ਦਾ ਟਾਈਮ ਹੈ ਜੀ। ਹੁਣ ਦੁਪਹਿਰ ਦਾ ਥੋੜਾ ਜਿਹਾ ਰਸ਼ ਹੈ ਹਨਾ, ਵੀ ਚਲੋ ਚਾਹ ਪਾਣੀ ਦਾ ਟਾਈਮ ਹੈਗਾ, ਹੁਣ ਆਪਾਂ ਥੋੜੀ ਜਿਹੀ ਵੀਡੀਓ ਬਣਾ ਲਈ ਤੇ ਨਾਲੇ ਆਪਾਂ ਸੈਟਿੰਗ ਕਰੀਏ ਇੱਥੇ। ਕੁਛ ਮਹਿਕ ਨੂੰ ਛੁੱਟੀਆਂ ਨੇ ਇੱਕ ਦੋ ਦਿਨਾਂ ਦੀਆਂ, ਚਲੋ ਛੁੱਟੀਆਂ ਦਾ ਵੀ ਲਾਹਾ ਹੋ ਗਿਆ, ਚਲੋ ਇਹ ਛੁੱਟੀਆਂ ਵੀ ਨਾ ਹੋਣ ਹਨਾ, ਵੀ ਚਲੋ ਸਾਰੇ ਬੱਚੇ ਵੀ ਸਕੂਲ ਜਾਣ। ਬਰਸਾਤ ਹੈ ਜਿਹੜੀ ਅੱਜ ਚਲੋ ਪਰਮਾਤਮਾ ਨੇ ਮੌਸਮ ਹੈ ਜਿਹੜਾ ਥੋੜਾ ਜਿਹਾ ਸਾਫ਼ ਕਰਤਾ, ਵਧੀਆ ਹੋ ਗਿਆ ਚਲੋ। ਤੇ ਨਹੀਂ ਸਾਰਿਆਂ ਨੂੰ ਬਹੁਤ ਔਖਾ ਹੈ ਹਰ ਇੱਕ ਭੈਣ ਭਰਾ ਦਾ ਹਨਾ, ਦੇਖੋ ਘਰ ਚ ਹੋਈ ਜਾਂਦਾ ਹਨਾ, ਮੱਝਾਂ ਨਾਲ ਸਾਰਾ ਕੁਛ ਹੀ ਕੰਮ ਹੈ ਜਿਹੜਾ ਠੱਪ ਹੋਇਆ ਪਿਆ, ਸਭ ਦੇ ਕੰਮਕਾਰ ਜਿਹੜੇ ਚੱਲਦੇ ਰਹਿਣ ਚੱਲਣ। ਤੇ ਹੁਣ ਆਪਾਂ ਵੀ ਤੁਹਾਨੂੰ ਵੀ ਦਿਖਾ ਦਈਏ ਆਪਾਂ ਕੁਛ ਕੁ ਸੂਟ ਜਿਹੜੇ ਆਪਣੇ ਸਿੰਗਲ ਸਿੰਗਲ ਆਪਾਂ ਜਿਹੜੇ ਸੂਟ ਵਰਕ ਕਰਦੇ ਆਂਗੇ, ਕਰਵਾਉਂਦੇ ਆ ਵਰਕ ਆਪਾਂ ਮਸ਼ੀਨ ਤੇ ਕਰਦੇ ਆ ਜਾਂ ਆਪਾਂ ਕੋਈ ਵੀ ਕੰਮ ਆਪਦਾ ਹੈਂਡ ਵਰਕ ਕਰਵਾਉਂਦੇ ਆਂਗੇ, ਆਪਣੇ ਕੋਲ ਜਿਹੜੇ ਸਿੰਗਲ ਸਿੰਗਲ ਜੇ ਪੀਸ ਪਏ ਹੋਏ ਨੇ, ਤੁਹਾਨੂੰ ਆਪਾਂ ਦਿਖਾਉਣੇ ਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਉਹ ਸੂਟ ਵੀ ਆਪਾਂ ਡਿਸਕਾਊਂਟ ਤੇ ਹੀ ਦੇਵਾਂਗੇ, ਤੁਹਾਨੂੰ ਦਿਖਾਉਣੇ ਆ। ਜੇ ਤੁਹਾਨੂੰ ਪਸੰਦ ਆਏ, ਤੁਸੀਂ ਆਪਣੇ ਕੋਲ ਆਰਡਰ ਲੈ ਸਕਦੇ ਹੋ, ਸੂਟ ਲੈ ਸਕਦੇ ਹੋ। ਸੂਟ ਸਿਰਫ ਤੁਹਾਨੂੰ ਸਿੰਗਲ ਸਿੰਗਲ ਹੀ ਮਿਲੂਗਾ, ਜ਼ਿਆਦਾ ਸੂਟ ਨਹੀਂ ਹੈਗੇ। ਉਹ ਸੂਟਾਂ ਤੇ ਵੀ ਆਪਾਂ ਬਹੁਤ ਭਾਰੀ ਡਿਸਕਾਊਂਟ ਤੇ ਲਾਏ ਹੋਏ ਨੇ ਕਿ ਮਤਲਬ ਜਿੱਦਾਂ ਆਪਾਂ ਵਰਕ ਕਰਦੇ ਹਾਂ, ਜਿਸ ਤਰ੍ਹਾਂ ਦਾ ਸਟੱਫ ਹੈਗਾ, ਉਹਦੇ ਹਿਸਾਬ ਨਾਲ ਆਪਾਂ ਬਸ ਕੋਈ ਮਾਰਜਨ ਨਾ ਰੱਖਦੇ ਹੋਏ ਆਪਾਂ ਸੂਟ ਨੂੰ ਸੇਲ ਕਰਾਂਗੇ। ਤੇ ਕਿਉਂਕਿ ਹੁਣ ਆਪਾਂ ਉੱਥੇ ਦੁਕਾਨ ਦੇ ਵਿੱਚ ਥੋੜਾ ਜਿਹਾ ਨਵਾਂ ਨਵਾਂ ਜਿਹਾ ਮਟੀਰੀਅਲ ਰੱਖਾਂਗੇ, ਵਧੀਆ ਵਧੀਆ ਜਿਹਾ ਸਾਰਾ ਕੁਝ ਹੈ। ਮਤਲਬ ਕਿ ਆਪਾਂ ਅੱਗੇ ਨਿਊ ਹਨਾ ਸਰਦੀ ਵਾਲਾ ਸੀਜ਼ਨ ਆ ਗਿਆ, ਤੁਹਾਨੂੰ ਪਤਾ ਹੀ ਹੈ ਅੱਗੇ ਵਿਆਹ ਸ਼ਾਦੀਆਂ ਦਾ ਟਾਈਮ ਹੈ। ਅੱਗੇ ਥੋੜਾ ਜਿਹਾ ਸਿੰਥੈਟਿਕ ਵਾਲੇ ਆਪਾਂ ਜਿਹੜਾ ਸਟੱਫ ਹੈ ਲੈ ਕੇ ਆਵਾਂਗੇ, ਵਰਕ ਕਰਾਂਗੇ, ਹੈਂਡ ਵਰਕ ਕਰਾਂਗੇ, ਉਸ ਤਰ੍ਹਾਂ ਦੇ ਪੀਸ ਆਪਾਂ ਤੁਹਾਡੇ ਨਾਲ ਸ਼ੋਅ ਕਰਾਂਗੇ। ਤੁਹਾਨੂੰ ਆਪਾਂ ਦਿਖਾਇਆ ਸੀ ਆਪਣੀ ਦੁਕਾਨ ਦੇ ਵਿੱਚ ਵੀ ਥੋੜਾ ਜਿਹਾ ਪਾਣੀ, ਵੈਸੇ ਹੁਣ ਨੁਕਸਾਨ ਨਹੀਂ ਹੋਇਆ ਕੋਈ ਵੀ, ਸਾਰੀ ਸੈਟਿੰਗ ਸਹੀ ਹੈਗੀ। ਚਲੋ ਹੁਣ ਆਪਾਂ ਤੁਹਾਨੂੰ ਨਾ ਜ਼ਿਆਦਾ ਵੀਡੀਓ ਨੂੰ ਲੰਬੀ ਨਾ ਕਰਦੇ ਹੋਏ ਆਪਾਂ ਤੁਹਾਨੂੰ ਥੋੜੇ ਜਿਹੇ ਸੂਟ ਵੀ ਦਿਖਾਉਣੇ ਆ, ਤੁਸੀਂ ਵੀ ਵੇਟ ਦੇ ਵਿੱਚੋਂ ਕਿ ਸੂਟ ਦਿਖਾਓ। ਜਿਹੜੀਆਂ ਭੈਣ ਆਪਣੀ ਸੂਟਾਂ ਦੀ ਵੀਡੀਓ ਦੇਖਣਾ ਜ਼ਿਆਦਾ ਪਸੰਦ ਕਰਦੇ ਨੇ, ਪਲੀਜ਼ ਇੱਕ ਆਪਣੇ ਆਰ ਕੇ ਨੰਬਰਦਾਰ ਬੁਟੀਕ ਵਾਲਾ ਚੈਨਲ ਹੈ ਜਿਹੜਾ, ਉਸ ਨੂੰ ਸਬਸਕ੍ਰਾਈਬ ਕਰ ਲਓ ਤੇ ਉਸ ਚੈਨਲ ਤੇ ਵੀ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਦੇਖਿਆ ਕਰੋ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਜੀ, ਆਪਾਂ ਦੇਖੋ ਇੱਕ ਕਾਟਨ ਦੇ ਉੱਤੇ ਸੂਟ ਰੈਡੀ ਕੀਤਾ ਸੀਗਾ। ਡਿਜ਼ਾਈਨ ਹੈ ਜਿਹੜਾ ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਤੇ ਨੈਕ ਤੇ ਵੀ ਕੰਮ ਹੈ ਇਹਦੇ ਤੇ ਸਾਰੇ ਫਰੰਟ ਦੇ ਉੱਤੇ ਬੂਟੀ ਬਣੀ ਹੋਈ ਹੈਗੀ। ਦੇਖੋ ਜੀ, ਪੂਰੇ ਵਧੀਆ ਡਿਸਕਾਊਂਟ ਤੇ ਹੀ ਆਪਾਂ ਤੁਹਾਨੂੰ ਸੂਟ ਦੇਵਾਂਗੇ। ਵੈਸੇ ਇਹ ਸੂਟ ਦਾ ਪ੍ਰਾਈਸ ਹੈ ਜਿਹੜਾ ਜੀ ਬਿਨਾਂ ਦੁਪੱਟੇ ਤੋਂ ਬਾਰਾਂ ਸੌ ਪੰਜਾਹ ਹੈ। ਇਹ ਸੂਟ ਆਪਾਂ ਬਾਰਾਂ ਸੌ ਪੰਜਾਹ, ਤੇਰਾਂ ਸੌ ਇਸ ਪ੍ਰਾਈਸ ਦੇ ਵਿੱਚ ਸੇਲ ਕੀਤਾ ਬਾਹਰਲੇ ਕਸਟਮਰ ਨੂੰ, ਤੇ ਲੋਕਲ ਕਸਟਮਰ ਨੂੰ ਆਪਾਂ ਬਾਰਾਂ ਸੌ ਦਾ ਸੇਲ ਕਰਦੇ ਹਾਂ ਕਿਉਂਕਿ ਉਹਨਾਂ ਦਾ ਆਪਣਾ ਕੋਰੀਅਰ ਖਰਚਾ ਨਹੀਂ ਹੁੰਦਾ। ਤੇ ਹੁਣ ਜਿਹੜਾ ਆਪਾਂ ਇਹ ਤੁਹਾਨੂੰ ਪ੍ਰਾਈਸ ਦੱਸਾਂਗੇ ਜੀ ਇਹਦਾ ਵਿਦ ਸ਼ਿਪਿੰਗ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਆਪਾਂ ਵਿਦ ਸ਼ਿਪਿੰਗ ਕਰਾਂਗੇ। ਲੋਕਲ ਕਸਟਮਰ ਹੈ ਜੀ, ਸਾਢੇ ਸੱਤ ਸੌ ਰੁਪਏ ਵਿੱਚ ਆਪਣੇ ਕੋਲੋਂ ਸੂਟ ਲੈ ਕੇ ਜਾ ਸਕਦਾ ਸ਼ਾਪ ਤੇ ਆ ਕੇ, ਜਾਂ ਕੋਈ ਵੀ ਜੀ ਕਿੱਥੋਂ ਵੀ ਆ ਸਕਦਾ, ਚਲੋ ਸ਼ਾਪ ਤੋਂ ਆ ਕੇ ਆਪਣੇ ਕੋਲੋਂ ਸੂਟ ਲੈ ਜਾ ਸਕਦਾ, ਆਪਣੀ ਸੇਲ ਦਾ ਜਿਹੜਾ ਲਾਭ ਉਠਾ ਸਕਦਾ। ਸੇਲ ਦੇ ਵਿੱਚ ਬਹੁਤ ਆਪਾਂ ਨੇ ਭਾਰੀ ਡਿਸਕਾਊਂਟ ਤੇ ਜਿਹੜੇ ਸੂਟ ਲਾਏ ਹੋਏ ਨੇਗੇ। ਹੁਣ ਤੁਸੀਂ ਇਹਦਾ ਵਰਕ ਚੈੱਕ ਕਰੋ ਤੇ ਕੱਪੜਾ ਚੈੱਕ ਕਰੋ। ਕੱਪੜਾ ਆਪਾਂ ਤੁਹਾਨੂੰ ਦੱਸ ਦਈਏ, ਇਹ ਹੈਗਾ ਜਾਮ ਕਾਟਨ, ਸੈਲਫ ਪ੍ਰਿੰਟ ਸੂਟ ਰਹੂਗਾ ਜੀ। ਇਹਦੇ ਵਿੱਚ ਸੈਲਫ ਪ੍ਰਿੰਟ ਹੈ ਥੋੜਾ ਥੋੜਾ, ਕੋਈ ਕੰਪਲੀਟ ਨਹੀਂ ਕੱਪੜੇ ਦੀ। ਕੱਪੜਾ ਜਿਹੜਾ ਬਹੁਤ ਸੋਹਣਾ ਮਸਟਰਡ ਕਲਰ ਦਾ ਸੂਟ ਰਹਿਣ ਵਾਲਾ ਹੈ। ਤੇ ਦੇਖੋ ਤੁਸੀਂ ਨੇੜੇ ਤੇ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਜਿਹੜਾ ਇਹ ਵਾਲਾ ਆ ਗਿਆ ਜੀ, ਚੌਰਸ ਨੈਕ ਆ ਗਿਆ ਤੇ ਸਾਰੇ ਇਹਦੇ ਫਰੰਟ ਦੇ ਉੱਤੇ ਇਸ ਤਰ੍ਹਾਂ ਬੂਟੀ ਬਣੀ ਹੋਈ ਹੈ, ਠੀਕ ਹੈ ਜੀ। ਦੇਖੋ ਚੰਗੀ ਤਰ੍ਹਾਂ ਤੁਹਾਨੂੰ ਆਪਾਂ ਨੇੜੇ ਤੋਂ ਦਿਖਾ ਦਈਏ, ਇਸ ਤਰ੍ਹਾਂ ਦੇ ਸਾਰੇ ਫਰੰਟ ਦੇ ਉੱਪਰ ਬੂਟੀ ਬਣੀ ਹੋਈ ਹੈ। ਤੇ ਇਹ ਵਾਲਾ ਆ ਗਿਆ ਜੀ ਇਹਦਾ ਕੰਮ ਬਾਜੂ ਦੇ ਉੱਪਰ, ਚਾਹੇ ਬਾਟਮ ਤੇ ਕਰ ਲਓ ਚਾਹੇ ਬਾਜੂ ਤੇ ਕਰ ਲਓ, ਤੁਹਾਡੀ ਆਪਣੀ ਇੱਛਾ ਹੈਗੀ, ਕਿਉਂਕਿ ਇਹਦੇ ਕੰਮ ਜਿਹੜਾ ਦੋਨਾਂ ਤੇ ਕਰਵਾਇਆ ਹੋਇਆ ਆਪਾਂ। ਇਹਦਾ ਜਿਹੜਾ ਕੰਮ ਹੈਗਾ ਬਾਜੂ ਤੇ ਵੀ ਮਿਲੂਗਾ ਤੁਹਾਨੂੰ, ਬਾਟਮ ਤੇ ਵੀ ਮਿਲੂਗਾ। ਜਿਹੜਾ ਤੁਹਾਨੂੰ ਸਹੀ ਲੱਗਦਾ ਬਣਨ ਦੇ ਵਿੱਚ ਹਨਾ, ਤੁਸੀਂ ਉਹ ਕਰ ਸਕਦੇ ਹੋ, ਠੀਕ ਹੈ ਜੀ। ਪੂਰਾ ਪੰਜ ਮੀਟਰ ਆਲ ਓਵਰ ਤੁਹਾਨੂੰ ਸੂਟ ਮਿਲੂਗਾ। ਇਹ ਵਾਲਾ ਕੰਮ ਹੈਗਾ ਬਾਜੂ ਤੇ, ਸੇਮ ਕੰਮ ਇਹਦੀ ਬਾਟਮ ਦੇ ਉੱਤੇ ਹੈ ਤੇ ਸਾਰੇ ਫਰੰਟ ਦੇ ਉੱਤੇ ਬੁੱਟੀ ਬਣੀ ਹੋਈ ਹੈ। ਜੇ ਆਪਾਂ ਤੁਹਾਨੂੰ ਵਰਕ ਦਾ ਪ੍ਰਾਈਸ ਦੱਸੀਏ ਜੀ, ਜਿਹੜਾ ਇਹ ਸੂਟ ਆ ਤੁਹਾਡੇ ਕੋਲ ਫ੍ਰੀ ਜਾ ਰਿਹਾ, ਇਹਦਾ ਵਰਕ ਦਾ ਪ੍ਰਾਈਸ ਹੀ ਅੱਠ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਹੈ, ਕਿਉਂਕਿ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਸਿੰਗਲ ਟਾਂਕੇ ਦਾ ਕੰਮ ਮਿਲੂਗਾ ਤੁਹਾਨੂੰ, ਬਹੁਤ ਵਧੀਆ ਸਫਾਈ ਦੇ ਨਾਲ ਕੰਮ ਮਿਲੂਗਾ।
ਤੇ ਇਹਦੇ ਫਰੰਟ ਤੇ ਬੂਟੀ ਆ ਗਈ, ਨੈਕ ਤੇ ਕੰਮ ਆ ਗਿਆ, ਚੌਰਸ ਨੈਕ ਤੇ ਬਾਜੂ ਤੇ ਕੰਮ ਹੈ ਤੇ ਬਾਟਮ ਤੇ ਕੰਮ, ਠੀਕ ਹੈ ਜੀ। ਤੁਸੀਂ ਖਰੀਦ ਸਕਦੇ ਹੋ ਇਹ ਸੂਟ ਆਪਣੇ ਕੋਲੇ ਸਾਢੇ ਅੱਠ ਸੌ, ਸ਼ਿਪਿੰਗ ਫ੍ਰੀ ਹੋਊਗੀ ਆਲ ਇੰਡੀਆ, ਐਂਡ ਜੇ ਕੋਈ ਕਸਟਮਰ ਲੋਕਲ ਹੈ, ਆਪਣੀ ਦੁਕਾਨ ਤੇ ਆ ਕੇ ਵਿਜ਼ਿਟ ਕਰ ਸਕਦਾ, ਉਹਦੇ ਲਈ ਸਾਢੇ ਸੱਤ ਸੌ, ਠੀਕ ਹੈ ਜੀ। ਆਪਾਂ ਸਾਰੇ ਸੂਟਾਂ ਤੇ ਹੀ ਸੇਲ ਲਾਤੀ ਕਿਉਂਕਿ ਇਹ ਵਾਲੇ ਆਪਣੇ ਕੋਲ ਸਿੰਗਲ ਸਿੰਗਲ ਪੀਸ ਰਹਿ ਗਏ ਜੀ। ਇਹਨਾਂ ਦੇ ਸੈੱਟ ਵਾਈਜ਼ ਸੀ ਜਿਹੜੇ ਸਾਰੇ ਆਪਾਂ ਸੇਲ ਕਰ ਚੁੱਕੇ ਆ। ਤੇ ਇਹ ਵਾਲਾ ਸੂਟ ਆਪਾਂ ਸੇਲ ਕੀਤਾ ਜੀ ਬਾਰਾਂ ਸੌ ਪੰਜਾਹ ਦਾ ਤੇ ਤੇਰਾਂ ਸੌ ਬਾਹਰਲੇ ਕਸਟਮਰ ਲਈ। ਤੇ ਆਪਾਂ ਹੁਣ ਤੁਹਾਨੂੰ ਹੋਰ ਦਿਖਾਉਣੇ ਆ। ਦੇਖੋ ਜੀ, ਅਗਲਾ ਆ ਗਿਆ ਜੀ ਕੋਟਰੇਜ। ਕੋਟਰੇਜ ਕੱਪੜਾ ਹੋਊਗਾ ਇਹ। ਤੁਹਾਨੂੰ ਆਪਾਂ ਨਾਲ ਨਾਲ ਕੱਪੜਾ ਵੀ ਦੱਸਾਂਗੇ ਤੇ ਵਰਕ ਵੀ ਦੱਸਾਂਗੇ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਵਰਕ ਹੋਇਆ ਹੋਇਆ। ਬਾਕੀ ਤੁਸੀਂ ਜਿਹੜੀ ਡਿਜ਼ਾਈਨਿੰਗ ਹੈ ਤੁਹਾਨੂੰ ਵਰਕ ਦੀ ਵੀਡੀਓ ਦੇ ਵਿੱਚ ਦਿਖ ਹੀ ਜਾਣੀ ਹੈ, ਠੀਕ ਹੈ ਜੀ। ਬਾਕੀ ਜਿਹੜਾ ਆਪਣਾ ਦੱਸਣ ਦਾ ਕੰਮ ਆ ਉਹ ਤੁਹਾਨੂੰ ਪ੍ਰੋਪਰ ਦੱਸਾਂਗੇ। ਤੁਸੀਂ ਵੀਡੀਓ ਨੂੰ ਪੂਰੀ ਵਿਦਆਊਟ ਸਕਿਪ ਕੀਤੇ ਦੇਖਿਆ ਕਰੋ। WhatsApp ਤੇ ਮੈਸੇਜ ਕਰਕੇ ਤੁਸੀਂ ਪੁੱਛਣਾ ਨਾ, ਤੁਹਾਨੂੰ ਪੁੱਛਣਾ ਨਾ ਪਵੇ, ਨਾ ਉਹਦੇ ਵਿੱਚ ਤੁਹਾਨੂੰ ਸਾਨੂੰ ਦਿੱਕਤ ਆਉਂਦੀ ਨਾ ਤੁਹਾਨੂੰ ਆਉਂਦੀ। ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਕੋਲੋਂ ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ। ਇਹ ਜਿਹੜੇ ਪੀਸ ਨੇਗੇ ਸਾਰੇ ਸਿੰਗਲ ਮਿਲਣਗੇ। ਅਗਰ ਬਾਈ ਤੁਸੀਂ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਮਨਪਸੰਦ ਦਾ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਜੀ, ਉਹਦਾ ਰੇਟ ਇਹਦੇ ਨਾਲ ਨਹੀਂ ਹੋਊਗਾ ਸੇਮ, ਕਿਉਂਕਿ ਇਹ ਆਪਾਂ ਸੇਲ ਤੇ ਕੱਢੇ ਨਹੀਂ, ਇਹ ਆਪਣੇ ਕੋਲ ਸਿੰਗਲ ਸਿੰਗਲ ਪੀਸ ਨੇ। ਇਹ ਵੀ ਆਪਾਂ ਸ਼ਾਪ ਨੂੰ ਉੱਥੇ ਲਿਜਾਣ ਕਰਕੇ ਜਿਹੜਾ ਆਪਾਂ ਐ ਹੁੰਦਾ ਵੀ ਚਲੋ ਵੀ ਇਹ ਆਪਾਂ ਕੱਢ ਦਈਏ, ਕੁਝ ਨਵਾਂ ਨਵਾਂ ਜਿਹਾ ਉੱਥੇ ਬਣਾਈਏ, ਕਿਉਂਕਿ ਇਹਦੇ ਨਾਲ ਦੇ ਸੂਟ ਨੇ ਜਿਹੜੇ ਆਪਾਂ ਬਹੁਤ ਸਾਰੇ ਸੇਲ ਕਰ ਚੁੱਕੇ ਹਾਂ, ਬਹੁਤ ਸਾਰੇ ਰੈਡੀ ਕਰ ਚੁੱਕੇ ਹਾਂ। ਤੁਸੀਂ ਇਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਪਸੰਦ ਆਉਂਦੇ ਨੇ, ਤੁਸੀਂ ਇਹ ਸੂਟ ਸਾਢੇ ਅੱਠ ਸੌ ਦੇ ਵਿੱਚ ਆਪਣੇ ਕੋਲੋਂ ਲੈ ਸਕਦੇ ਹੋ। ਤੇ ਜੇ ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਤਿਆਰ ਕਰਾਓਗੇ, ਇਸ ਤਰ੍ਹਾਂ ਫੈਬਰਿਕ ਤੇ ਵੀ ਕਰਵਾਓਗੇ ਤੁਸੀਂ, ਉਹਦਾ ਪ੍ਰਾਈਸ ਜਿਹੜਾ ਜੀ ਅਲੱਗ ਰਹੂਗਾ, ਉਹ ਪ੍ਰਾਈਸ ਸੇਮ ਨਹੀਂ ਰਹੂਗਾ। ਇਹ ਆਪਾਂ ਸੇਲ ਤੇ ਲਾਏ ਹੋਏ ਨੇ, ਇਹਦਾ ਪ੍ਰਾਈਸ ਤਾਂ ਇਹ, ਠੀਕ ਹੈ ਜੀ। ਦੇਖੋ ਜੀ, ਇਹਦਾ ਇਸ ਤਰ੍ਹਾਂ ਸਾਰੇ ਪੈਨਲ ਵਰਕ ਬਣਿਆ ਹੋਇਆ, ਇਸ ਤਰ੍ਹਾਂ ਇਹਦੇ ਪੈਨਲ ਦੇ ਵਿੱਚ ਫਲਾਰ ਦਿੱਤੇ ਹੋਏ ਨੇ ਦੋ। ਤੇ ਦੇਖੋ ਇਹ ਹੈਗਾ ਇਹਦਾ ਘੇਰ ਦਾ ਕੰਮ, ਤੇ ਐਨਮੇ ਇਹਦੇ ਵੇਲ ਬਣੀ ਹੋਈ ਹੈ ਜੀ ਬਾਜੂ ਦੇ ਉੱਪਰ। ਇਹ ਵਾਲੀ ਵੇਲ ਬਾਜੂ ਤੇ, ਇੱਕ ਮਿੰਟ ਮੈਂ ਮੈਂ ਵੀਡੀਓ ਬਣਾਉਂਦੀ ਸੀ। ਇਹ ਵਾਲੀ ਬਾਟਮ ਦੇ ਉੱਤੇ ਉਹ ਤਾਂ ਮੰਜੜਾ ਹੈ ਨਹੀਂ ਬਾਹਰ ਬੀਬੀ ਹੋਰਾਂ ਮਾਰੇ।
ਪਹਿਲਾਂ ਕੋਈ ਨਾ ਤੂੰ।
ਇਹ ਵਾਲਾ ਹੈਗਾ ਇਹਦੀ ਬਾਜੂ ਦੇ ਉੱਪਰ ਕੰਮ ਤੇ ਇਹ ਵਾਲਾ ਇਹਦੇ ਬਾਟਮ ਦੇ ਉੱਪਰ, ਠੀਕ ਹੈ ਜੀ। ਤੁਸੀਂ ਇਹ ਸੂਟ ਹੈ ਜਿਹੜਾ ਆਪਣੇ ਕੋਲ, ਜਿਹੜਾ ਆਪਾਂ ਤੁਹਾਨੂੰ ਪ੍ਰਾਈਸ ਦੱਸਿਆ, ਤੁਸੀਂ ਉਸ ਪ੍ਰਾਈਸ ਦੇ ਵਿੱਚ ਆਪਣੇ ਕੋਲੋਂ ਖਰੀਦ ਸਕਦੇ ਹੋ। ਹੁਣ ਆਪਾਂ ਤੁਹਾਨੂੰ ਨੈਕਸਟ ਦਿਖਾਉਨੇ ਆ। ਨੈਕਸਟ ਆ ਗਿਆ ਜੀ ਸਿਆਣਿਆਂ ਦੇ ਵਾਸਤੇ, ਆਪਾਂ ਘੇਰ ਤੇ ਕੰਮ ਕੀਤਾ, ਕੱਲਾ ਘੇਰ ਦੇ ਉੱਪਰ ਵੇਲ ਬਣੀ ਹੋਈ ਹੈ ਇਸ ਤਰ੍ਹਾਂ। ਇਹ ਵਾਲੀ ਦੇਖੋ ਵੇਲ ਆ ਗਈ ਘੇਰ ਦੇ ਉੱਪਰ ਤੇ ਇੰਨੀ ਕੇ ਵੇਲ ਹੈ ਜਿਹੜੀ ਬਾਜੂ ਦੇ ਉੱਪਰ ਆ ਗਈ, ਠੀਕ ਹੈ। ਆ ਦੇਖੋ ਇਹ ਸੇਮ ਵੇਲ ਬਾਜੂ ਤੇ, ਕਿਉਂਕਿ ਇਹ ਥੋੜਾ ਜਿਹਾ ਸਿਆਣੇ ਜਿਹਾ ਵਾਲਾ, ਇਹਦੇ ਵਿੱਚ ਆਪਾਂ ਸਿੰਪਲ ਜਿਹਾ ਕੰਮ ਕੀਤਾ ਹੋਇਆ। ਸੂਟ ਮਿਲੂਗਾ ਜਿਹੜਾ ਇਹ ਮਸ਼ਲੀਨ ਦਾ ਫੈਬਰਿਕ ਜਿਹੜਾ ਮਸ਼ਲੀਨ ਦੇ ਉੱਪਰ ਹੈਗਾ, ਤੁਸੀਂ ਇਹ ਆਪਣੇ ਸਿਆਣਿਆਂ ਦੇ ਵਾਸਤੇ ਤੁਸੀਂ ਲੈ ਸਕਦੇ ਹੋ। ਤੇ ਇਹ ਘੇਰ ਦੇ ਉੱਪਰ ਆਜੂ ਕੰਮ ਤੇ ਇੱਕ ਬਾਜੂ ਦੇ ਉੱਪਰ ਆਜੂਗਾ, ਠੀਕ ਹੈ ਜੀ। ਆਪਾਂ ਤੁਹਾਨੂੰ ਜ਼ਿਆਦਾ ਵੈਸੇ ਹੁਣ ਇਹ ਬੇਲ ਦਿਖਾਤੀ, ਸੇਮ ਬੇਲ ਹੈ ਜਿਹੜੀ ਬਾਜੂ ਦੇ ਉੱਪਰ ਆਊਗੀ, ਕਿਉਂਕਿ ਇਹਦੇ ਹੋਰ ਨਹੀਂ ਕਿਤੇ ਕੰਮ ਕੀਤਾ ਹੋਇਆ, ਘੇਰ ਤੇ ਬਾਜੂ ਦੇ ਉੱਪਰ ਕੰਮ ਕੀਤਾ ਹੋਇਆ, ਠੀਕ ਹੈ ਜੀ।
ਇਹ ਜਿਹੜੇ ਸਾਰੇ ਸੂਟ ਨੇ ਜੀ, ਆਪਾਂ ਤੁਹਾਨੂੰ ਬਿਨਾਂ ਦੁਪੱਟੇ ਤੋਂ ਦਿਖਾਵਾਂਗੇ, ਜਿਹੜੇ ਨਾਲ ਦੁਪੱਟਾ ਉਹ ਆਪਾਂ ਤੁਹਾਨੂੰ ਦੱਸਾਂਗੇ। ਇਹ ਵਿਦਆਊਟ ਦੁਪੱਟਾ ਸੂਟ ਨੇ ਜੀ। ਇਹ ਵਾਲਾ ਹੈਗਾ ਜੀ ਕਾਟਨ, ਜਾਮ ਕਾਟਨ, ਜਾਮ ਕਾਟਨ ਦਾ ਸੂਟ ਰਹੂਗਾ ਤੇ ਇਹਦੇ ਇਸ ਤਰ੍ਹਾਂ ਘੇਰ ਦੇ ਉੱਪਰ ਕੰਮ ਹੈ। ਦੇਖੋ, ਇਸ ਤਰ੍ਹਾਂ ਇਹਦੇ ਘੇਰ ਦੀ ਕੰਮ ਹੈ। ਇੱਕ ਸਿੰਪਲ ਜਿਹੀ ਚੀਜ਼ ਬਣੀ ਹੋਈ ਹੈਗੀ, ਬਹੁਤ ਲਾਈਟ weight ਜਿਹੇ ਜਿਹੜੇ ਇਹਦੇ ਵਿੱਚ ਕਲਰ ਪਾਏ ਹੋਏ ਨੇ। ਇਹਨੂੰ ਸਿਆਣੇ ਜਿਹੇ ਵੀ ਪਾ ਸਕਦੇ ਨੇ ਤੇ ਥੋੜੇ ਜਿਹੀਆਂ ਜਿਵੇਂ ਓਲਡ ਏਜ ਦੀਆਂ ਬੀਬੀਆਂ ਹੁੰਦੀਆਂ ਨੇ, ਉਹ ਵੀ ਇਹਨੂੰ ਲੈ ਸਕਦੇ ਨੇ, ਠੀਕ ਹੈ। ਤੇ ਇਹਦਾ ਇਹ ਕੰਮ ਆਊਗਾ ਜੀ ਬਾਜੂ ਦੇ ਉੱਪਰ ਤੇ ਇਹ ਕੰਮ ਇਹਦਾ ਘੇਰ ਦੇ ਉੱਪਰ ਹੈ। ਬਸ ਇਹ ਵੀ ਇੰਨਾ ਕੁ ਸਿੰਪਲ ਬਣਿਆ ਹੋਇਆ ਹੈਗਾ। ਇਹਦਾ ਵੀ ਪ੍ਰਾਈਸ ਹੈ ਜਿਹੜਾ ਸੇਮ ਰਹੂਗਾ, ਜਿਵੇਂ ਆਪਾਂ ਪ੍ਰਾਈਸ ਤੁਹਾਨੂੰ ਦੱਸਿਆ ਅੱਠ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਨਾਲ। ਤੇ ਜੇ ਕਿਸੇ ਨੇ ਲੋਕਲ ਲੈਣਾ ਜਾਂ ਆਪਣੇ ਦੁਕਾਨ ਤੇ ਕੋਈ ਵੀ ਹੈ, ਬਾਹਰੋਂ ਵੀ ਆ ਕੇ ਆਪਣੀ ਦੁਕਾਨ ਤੇ ਆ ਕੇ ਲਿਜਾ ਸਕਦਾ, ਜਿਵੇਂ ਕਿ ਆਪਣੇ ਕੋਲੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਗਾਹਕ ਆਉਂਦੇ ਨੇ, ਉਹ ਵੀ ਆਪਣੀ ਦੁਕਾਨ ਤੇ ਆ ਕੇ ਲੈ ਕੇ ਜਾਣਗੇ ਤਾਂ ਉਹਨਾਂ ਲਈ ਪ੍ਰਾਈਸ ਰਹੂਗਾ ਜੀ ਸੱਤ ਸੌ ਪੰਜਾਹ, ਠੀਕ ਹੈ। ਲੋ ਜੀ, ਤੁਸੀਂ ਇਹ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਇਹ ਕਾਟਨ ਦੇ ਸੂਟ ਮਿਲਣਗੇ ਸਾਨੂੰ। ਜਿਹੜਾ ਆਪਾਂ ਤੁਹਾਨੂੰ ਪ੍ਰਾਈਸ ਦੱਸਿਆ, ਸਿਰਫ ਵਰਕ ਵਰਕ ਦਾ ਹੀ ਪ੍ਰਾਈਸ ਹੁੰਦਾ ਘੱਟੋ ਘੱਟ। ਜੀ ਆਪਾਂ ਸਿੰਪਲ ਜਿਹੀ ਵੇਲ ਵੀ ਪਵਾਉਂਦੇ ਆ ਘੇਰ ਤੇ ਬਾਜੂ ਦੇ ਉੱਤੇ, ਕਿਉਂਕਿ ਅਸੀਂ ਵੀ ਲੈਂਦੇ ਹਾਂ, ਅਸੀਂ ਮਸ਼ੀਨ ਸਾਡੇ ਕੋਲ ਹੈਗੀ, ਅਸੀਂ ਖੁਦ ਮਸ਼ੀਨ ਤੇ ਵਰਕ ਕਰਦੇ ਹਾਂ, ਤਾਂ ਸਾਡੀ ਵੇਲ ਤੇ ਘੇਰ ਦੀ ਵੇਲ ਪਵਾਵਾਂਗੇ ਜਾਂ ਬਾਜੂ ਤੇ ਵੇਲ ਪਵਾਵਾਂਗੇ, ਬਸ ਪੰਜ ਸੌ ਤੋਂ ਸਟਾਰਟਿੰਗ ਹੈ ਵਰਕ ਦੀ। ਪੰਜ ਸੌ ਤੋਂ ਨੀਚੇ ਕੋਈ ਵਰਕ ਨਹੀਂ ਹੈਗਾ ਮਸ਼ੀਨ ਦੇ ਉੱਪਰ, ਕਿਉਂਕਿ ਇਹ ਤੇ ਮਿਹਨਤ ਵੀ ਹੈਗੀ ਹੈ ਦੇਖੋ। ਤੇ ਆਪਾਂ ਤੁਹਾਨੂੰ ਵਰਕ ਦੇ ਪ੍ਰਾਈਸ ਦੇ ਵਿੱਚ ਜਿਹੜਾ ਪੂਰਾ ਸੂਟ ਦੇ ਰਹੇ ਹਾਂ, ਠੀਕ ਹੈ ਜੀ। ਇਹ ਵਾਲਾ ਹੈਗਾ ਕਾਟਨ। ਸਾਰੇ ਜਿਹੜੇ ਕੱਪੜੇ ਦਿਖਾਏ ਨੇ ਆਪਾਂ ਕਾਟਨ ਦੇ ਵਿੱਚ ਨੇਗੇ ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆਂਗੇ ਕਾਟਨ ਦੇ ਵਿੱਚ ਹੀ। ਲੋ ਜੀ, ਇਹ ਹੈਗੇ ਕੈਮਰਿਕ ਕਾਟਨ। ਇਹਦੀ ਵੀ ਇਸ ਤਰ੍ਹਾਂ ਘੇਰੇ ਦੇ ਉੱਤੇ ਵੇਲ ਆ ਗਈ, ਘੇਰ ਦੇ ਉੱਪਰ ਵੇਲ ਹੈ ਤੇ ਬਾਜੂ ਦੇ ਉੱਪਰ ਵੇਲ ਹੈ, ਠੀਕ ਹੈ ਜੀ। ਇਹ ਵੀ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਮਿਲੂਗਾ। ਇਹ ਵੀ ਆਪਾਂ ਤੁਹਾਨੂੰ ਜ਼ਿਆਦਾ ਨਹੀਂ ਖੋਲਦੇ ਕਿਉਂਕਿ ਇਹਦਾ ਵਰਕ ਹੈ ਜਿਹੜਾ ਬਾਜੂ ਦੀ ਸੇਮ ਆਊਗਾ ਇਸ ਤਰ੍ਹਾਂ ਹੀ। ਆ ਦੇਖੋ, ਪ੍ਰਾਈਸ ਸੇਮ ਰਹੂਗਾ। ਅਗਰਵਾਈਜ਼ ਕੋਈ ਭੈਣ ਬਾਹਰੋਂ ਆਪਣੇ ਕੋਲ ਆਰਡਰ ਕਰਦੀ ਹੈ, ਉਹਨਾਂ ਨੂੰ ਦੁਪੱਟਾ ਚਾਹੀਦਾ ਤਾਂ ਆਪਾਂ ਨੂੰ ਦੁਪੱਟਾ ਦੱਸ ਸਕਦੇ ਨੇ। ਦੁਪੱਟੇ ਦਾ ਜਿਹੜਾ ਚਾਰਜਰ ਹੈ ਉਹ ਅਲੱਗ ਹੋ ਜਾਊਗਾ, ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਪਸੰਦ ਕਰਦੇ ਹੋ, ਠੀਕ ਹੈ ਜੀ। ਤੇ ਇਹ ਜਿਹੜੇ ਆਪਣੇ ਕੋਲ ਹੈਗੇ ਨੇ ਸਾਰੇ ਤੁਹਾਨੂੰ ਸਿੰਗਲ ਸਿੰਗਲ ਪੀਸ ਮਿਲਣਗੇ ਜੀ, ਡਬਲ ਕੋਈ ਨਹੀਂ ਮਿਲੂਗਾ, ਸਾਰੇ ਸਿੰਗਲ ਪੀਸ ਹੀ ਮਿਲਣਗੇ, ਕਿਉਂਕਿ ਇਹਨਾਂ ਦੀ ਆਪਾਂ ਸੇਲਿੰਗ ਕਰ ਚੁੱਕੇ ਹਾਂ ਸਾਰੇ ਪੀਸਾਂ ਦੀ। ਸਾਰੇ ਹੈਗੇ ਸੀ ਇਹ ਡਬਲ ਸੀ, ਪੰਜ ਪੰਜ ਛੇ ਛੇ ਸੂਟ ਸੀ ਇੱਕ ਨਾਲ ਦੇ, ਉਹ ਆਪਾਂ ਸੇਲ ਕਰ ਚੁੱਕੇ ਹਾਂ। ਇਹ ਵੀ ਦੇਖੋ, ਇਸ ਤਰ੍ਹਾਂ ਘੇਰੇ ਤੇ ਵੇਲ ਆ ਗਈ। ਇਹ ਵੀ ਕੈਮਰਿਕ ਦੇ ਵਿੱਚ ਹੈਗੀ ਤੇ ਕਲਰ ਹੈਗਾ ਇਹ ਲਾਈਟ ਪਰਪਲ ਜਾਂ ਜਾਮਣੀ ਜਿਹਾ ਕਲਰ ਹੈ, ਲਵੈਂਡਰ ਕਲਰ ਕਹਿੰਦੇ ਨੇ ਜਿਹਨੂੰ ਆਪਾਂ, ਲਵੈਂਡਰ ਕਲਰ ਹੈ ਜੀ ਇਹ। ਲਵੈਂਡਰ ਕਲਰ ਦੇ ਉੱਤੇ ਇਸ ਤਰ੍ਹਾਂ ਇਹਦੀ ਫਰੋਜੀ ਕਲਰ ਤੇ ਇਸ ਤਰ੍ਹਾਂ ਵੇਲ ਬਣੀ ਹੋਈ ਹੈਗੀ ਤੇ ਇਸ ਤਰ੍ਹਾਂ ਇਹਦਾ ਬਾਜੂ ਦੇ ਉੱਤੇ ਕੰਮ ਹੈਗਾ, ਠੀਕ ਹੈ ਜੀ। ਤੁਹਾਨੂੰ ਇੱਕ ਵਾਰ ਆਪਾਂ ਬਾਜੂ ਦਾ ਕੰਮ ਦਿਖਾ ਦਿੰਦੇ ਵੀ ਕਿਸ ਤਰ੍ਹਾਂ ਹੋਇਆ ਹੋਇਆ ਹੈਗਾ। ਬਸ ਇੰਨਾ ਹਲਕਾ ਜਿਹਾ ਕੰਮ ਜਿਹੜਾ ਇਹਦੇ ਉੱਤੇ ਬਾਜੂ ਦੇ ਉੱਤੇ ਕੀਤਾ ਹੋਇਆ, ਦੇਖੋ ਦੇਖੋ। ਇਹ ਵੀ ਇਸ ਪ੍ਰਾਈਸ ਦੇ ਵਿੱਚ ਹੀ ਤੁਹਾਨੂੰ ਸੂਟ ਮਿਲੂਗਾ, ਠੀਕ ਹੈ ਜੀ। ਇੱਕੋ ਹੀ ਪ੍ਰਾਈਸ ਦੇ ਵਿੱਚ ਇਹ ਵਾਲੇ ਸਾਰੇ ਸੂਟ ਮਿਲਣਗੇ। ਹੁਣ ਤੁਹਾਨੂੰ ਇਹ ਵਾਲਾ ਆ ਗਿਆ ਜੀ ਟੈਬੀ ਦੇ ਉੱਤੇ, ਠੀਕ ਹੈ ਜੀ। ਇਹ ਵਾਲੇ ਸੂਟ ਆਪਾਂ ਅਣਗਿਣਤ ਰੈਡੀ ਕਰ ਚੁੱਕੇ ਹਾਂ, ਬਹੁਤ ਸੂਟ ਇਹ ਸਟੱਫ। ਲੋ ਜੀ, ਇਹ ਵਾਲੇ ਨਾ ਸੂਟ ਡਿਜ਼ਾਈਨ ਆਪਾਂ ਬਹੁਤ ਅਣਗਿਣਤ ਰੈਡੀ ਕਰ ਚੁੱਕੇ ਹਾਂ ਇਹ ਵਾਲੇ। ਇਹ ਹੈਗਾ ਜੀ ਪੈਚ ਵਰਕ। ਇਹਦੀ ਜਿਹੜੀ ਲੈਂਥ ਰਹੂਗੀ, ਲੈਂਥ ਰਹੂਗੀ ਚੁਤਾਲੀ, ਪੰਤਾਲੀ, ਤਰਤਾਲੀ, ਤਰਤਾਲੀ, ਚੁਤਾਲੀ, ਪੰਤਾਲੀ ਇੰਚ। ਜਿਹੜੀਆਂ ਭੈਣਾਂ ਇਸ ਇੰਨਾ ਵੀਅਰ ਕਰਦੀਆਂ ਨੇ ਸੂਟ ਨੂੰ, ਬਿਆਲੀ ਵੀ ਹੋ ਜਾਊਗਾ, ਕਿਉਂਕਿ ਇਹਦਾ ਜਿਹੜਾ ਨੈਕ ਹੈ ਉੱਪਰੋਂ ਇੰਨਾ ਕੀਤਾ ਹੋਇਆ ਹੈਗਾ ਤੇ ਨੈਕ ਨੂੰ ਇਸ ਤਰ੍ਹਾਂ ਘਟਾ ਕੇ ਤਰਤਾਲੀ ਇੰਚ ਤੱਕ ਵੀ ਲੈਂਥ, ਜਿਵੇਂ ਹੁਣ ਉੱਚੇ ਦਾ ਟ੍ਰੈਂਡ ਆ ਗਿਆ ਥੋੜਾ ਜਿਹਾ, ਹੁਣ ਲੈਂਥ ਘਟ ਗਈ, ਤੇ ਤੁਸੀਂ ਬਿਆਲੀ ਤੋਂ ਪੰਤਾਲੀ ਤੱਕ ਇਹਦੀ ਲੈਂਥ ਬਣਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਇਹਦੇ ਇਸ ਤਰ੍ਹਾਂ ਕਾਰਨਰ ਤੇ ਫਲਾਵਰ ਆ ਗਏ, ਇਸ ਤਰ੍ਹਾਂ ਜਰੀ ਦਾ ਕੰਮ ਹੋਊਗਾ ਤੇ ਮਹਿਰੂਨ ਦਾ ਕੰਮ ਹੋਊਗਾ ਥ੍ਰੈਡ ਦਾ। ਤੇ ਇਹ ਵਾਲਾ ਆ ਗਿਆ ਜੀ ਪੈਚ ਬਾਟਮ ਦੇ ਉੱਪਰ ਤੇ ਸੇਮ ਵਰਕ ਮਿਲੂਗਾ ਤੁਹਾਨੂੰ ਬਾਜੂ ਦੇ ਉੱਪਰ। ਮੇਰਾ ਖੁਦ ਦਾ ਵੀ ਸੂਟ ਹੈ ਜਿਹੜਾ ਇਹਦੇ ਨਾਲ ਦਾ ਰੈਡੀ ਕੀਤਾ ਹੋਇਆ ਮੈਂ ਤੁਹਾਨੂੰ ਕਿਹਾ ਜੀ। ਤੇ ਇਸ ਤਰ੍ਹਾਂ ਇਹਦਾ ਗਲੇ ਦਾ ਕੰਮ ਹੈ ਤੇ ਪੂਰਾ ਵਧੀਆ ਹੈਵੀ ਸੂਟ ਲੱਗਦਾ। ਅਦਰਵਾਈਜ਼ ਤੁਸੀਂ ਇਹਦੇ ਨਾਲ ਦੁਪੱਟਾ ਮਹਿਰੂਨ ਲੈਂਦੇ ਹੋ ਜਾਂ ਤੁਸੀਂ ਮਹਿਰੂਨ ਹੀ ਟੈਬੀ ਲਾਈਨਿੰਗ ਦਾ ਦੁਪੱਟਾ ਹੀ ਤੁਸੀਂ ਇਹਦੇ ਨਾਲ ਟਾਈ ਡਾਈ ਕਰਵਾਉਂਦੇ ਹੋ, ਤਾਂ ਤੁਹਾਨੂੰ ਦੁਪੱਟਾ ਪੂਰਾ ਵਧੀਆ ਮਹਿਰੂਨ ਤੇ ਮਹਿੰਦੀ ਕਲਰ ਦਾ ਦੁਪੱਟਾ ਜਿਹੜਾ ਟਾਈ ਡਾਈ ਕਰਵਾ ਕੇ ਦੇਵਾਂਗੇ, ਵਧੀਆ ਡਿਜ਼ਾਈਨਿੰਗ ਦੇਵਾਂਗੇ ਦੁਪੱਟੇ ਦੇ ਵਿੱਚ ਕਰਵਾ ਕੇ, ਜੋ ਅੱਜਕੱਲ ਟ੍ਰੈਂਡ ਦੇ ਵਿੱਚ ਹੈਗੀ। ਤੇ ਤੁਸੀਂ ਇਹ ਆਪਣੇ ਕੋਲੋਂ ਸੂਟ ਲੈ ਸਕਦੇ ਹੋ ਜੀ। ਇਹ ਵਾਲਾ ਸੂਟ ਜਿਹੜਾ ਹੈਗਾ ਜੀ ਵਿਦਆਊਟ ਦੁਪੱਟਾ ਦੋ ਹਜ਼ਾਰ ਦੇ ਰੇਂਜ ਦੇ ਵਿੱਚ ਹੈ। ਤੁਹਾਨੂੰ ਇਹ ਵਾਲਾ ਸੂਟ ਵੀ ਮਿਲੂਗਾ ਵਿਦਆਊਟ ਦੁਪੱਟਾ ਪੰਦਰਾਂ ਸੌ ਦੀ ਰੇਂਜ ਦੇ ਵਿੱਚ, ਠੀਕ ਹੈ ਜੀ। ਅਗਰ ਤੁਸੀਂ ਦੁਪੱਟੇ ਨਾਲ ਲਓਗੇ ਤਾਂ ਤੁਹਾਨੂੰ ਦੁਪੱਟੇ ਆਪਾਂ ਦੁਪੱਟਾ ਨਾਲ ਤਿਆਰ ਕਰਵਾ ਕੇ ਦਵਾਂਗੇ ਦੋ ਹਜ਼ਾਰ ਦੇ ਵਿੱਚ, ਠੀਕ ਹੈ ਜੀ। ਇਹਦਾ ਪ੍ਰਾਈਸ ਇਹ ਵਾਲਾ ਰਹੂਗਾ ਜੀ ਪੰਦਰਾਂ ਸੌ, ਕਿਉਂਕਿ ਜਿਹੜਾ ਇਹ ਸਟੱਫ ਹੈ ਜੀ ਔਰਗੈਂਜਾ ਹੈ, ਟੈਬੀ ਔਰਗੈਂਜਾ ਸਟੱਫ ਜਿਹੜਾ ਬਹੁਤ ਸੋਹਣਾ ਹੈਗਾ। ਫੈਬਰਿਕ ਹੈ ਜਿਹੜਾ ਇਹ ਅੱਠ ਸੌ ਤੋਂ ਨੌ ਸੌ ਤੱਕ ਇਸ ਰੇਂਜ ਦੇ ਵਿੱਚ ਪਲੇਨ ਫੈਬਰਿਕ ਮਿਲਦਾ। ਤੇ ਉਸ ਤੋਂ ਬਾਅਦ ਜਿਹੜਾ ਇਹਦਾ ਵਰਕ ਹੈ ਜੀ, ਵਰਕ ਵੀ ਇਹਦਾ ਹੈਵੀ ਹੈ, ਬਾਰਾਂ ਤੇਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਇਹਦਾ ਵਰਕ ਹੋਇਆ। ਇਹ ਵਾਲੇ ਸੂਟ ਆਪਾਂ ਨੇ ਦੋ ਹਜ਼ਾਰ ਤੋਂ ਪਲੱਸ ਇਹ ਵਾਲੇ ਆਪਾਂ ਨੇ ਸੂਟ ਸੇਲ ਕੀਤੇ ਨੇਗੇ ਵਿਦਆਊਟ ਦੁਪੱਟਾ। ਤੁਹਾਨੂੰ ਦੁਪੱਟੇ ਨਾਲ ਰੈਡੀ ਕਰਕੇ ਦੇਵਾਂਗੇ ਉਸ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਦੁਪੱਟਾ ਤੁਹਾਨੂੰ ਫ੍ਰੀ ਦੇਵਾਂਗੇ ਨਾਲ ਦੋ ਹਜ਼ਾਰ ਦੇ ਵਿੱਚ। ਪਹਿਲਾਂ ਆਪਾਂ ਦੋ ਹਜ਼ਾਰ ਦਾ ਸੂਟ ਇਹ ਸੇਲ ਕੀਤਾ ਬਿਨਾਂ ਦੁਪੱਟੇ ਤੋਂ ਤੇ ਇਹਦਾ ਦੁਪੱਟੇ ਨਾਲ ਪ੍ਰਾਈਸ ਹੈਗਾ ਸੀ ਸਤਾਈ ਸੌ। ਆਪਾਂ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਇਹਦੇ ਨਾਲ ਦੁਪੱਟਾ ਜਿਹੜਾ ਟਾਈ ਡਾਈ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਸੇਮ ਤੁਹਾਨੂੰ ਕੰਮ ਮਿਲੂਗਾ ਮਹਿਰੂਨ ਕਲਰ ਦਾ, ਦੁਪੱਟੇ ਦੇ ਵਿੱਚ ਵੀ ਡਾਈ ਮਿਲੂਗੀ, ਡਾਈ ਵੀ ਮਤਲਬ ਕਿ ਵਧੀਆ ਮਿਲੂਗੀ ਜੀ, ਜਿੱਦਾਂ ਕਿ ਟ੍ਰੈਂਡ ਦੇ ਵਿੱਚ ਹੈ। ਤੇ ਆਪਾਂ ਜਿਹੜੇ ਦੁਪੱਟੇ ਦੇ ਡਾਈਆਂ ਨੇ ਉਹ ਵੀ ਬਹੁਤ ਤਰ੍ਹਾਂ ਦੀਆਂ ਕਰਵਾਉਂਦੇ ਆ। ਤੇ ਚਲੋ ਜੀ, ਹੁਣ ਆਪਾਂ ਅਗਲਾ ਦਿਖਾਉਂਦੇ ਤੁਹਾਨੂੰ ਸੂਟ। ਅਗਲਾ ਸੂਟ ਹੈਗਾ ਜੀ ਦੁਪੱਟੇ ਨਾਲ। ਲਓ ਜੀ, ਦੇਖੋ, ਇਹ ਹੈਗੀ ਜੀ ਜਾਰਜੱਟ, ਕਲਰ ਸਕਿਨ ਕਲਰ ਹੈ। ਦੇਖੋ, ਇਹਦੀ ਵੀ ਆਪਾਂ ਨਾਲ ਤੁਹਾਨੂੰ, ਹਾਂਜੀ, ਆਪਣੇ ਕੋਲੇ ਮਾਡਲ ਦੀ ਪਿਕ ਹੈਗੀ ਇੱਕ, ਉਹ ਤੁਹਾਨੂੰ ਨਾਲ ਜੇ ਆਪਾਂ ਨੂੰ ਮਿਲੀ ਤਾਂ ਆਪਾਂ ਜ਼ਰੂਰ ਨਾਲ ਮੈਂਸ਼ਨ ਕਰਾਂਗੇ। ਇਹ ਵਾਲਾ ਆ ਗਿਆ ਇਹਦਾ ਘੇਰ ਦਾ ਕੰਮ, ਰੈੱਡ ਤੇ ਵਾਈਟ ਥ੍ਰੈਡ ਇਹਦੇ ਉੱਤੇ ਲੱਗਿਆ ਹੋਇਆ ਹੈਗਾ, ਜਾਰਜੱਟ ਫੈਬਰਿਕ ਰਹੂਗਾ ਜੀ। ਤੇ ਇਹ ਵਾਲਾ ਆ ਗਿਆ ਜੀ ਇਹਦਾ ਬਾਜੂ ਤੇ ਕੰਮ, ਦੇਖੋ, ਇਹ ਵਾਲਾ ਬਾਜੂ ਦੇ ਉੱਤੇ ਕੰਮ ਆ ਗਿਆ ਤੇ ਸੇਮ ਕੰਮ ਇਹਦੀ ਬਾਟਮ ਦੇ ਉੱਪਰ ਆ ਗਿਆ। ਦੇਖੋ, ਤੁਸੀਂ ਨੇੜੇ ਤੋਂ ਚੰਗੀ ਤਰ੍ਹਾਂ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਵਰਕ ਹੈ ਜਿਹੜਾ ਬਹੁਤ ਸੋਹਣਾ ਹੋਇਆ ਹੋਇਆ। ਇਹ ਵਾਲਾ ਵਰਕ ਹੈ ਜਿਹੜਾ ਦੁਪੱਟੇ ਦੇ ਉੱਤੇ ਸੇਮ ਫੋਰ ਸਾਈਡ ਹੋਇਆ ਹੋਇਆ। ਇਹ ਵਾਲਾ ਸੂਟ ਵੀ ਆਪਾਂ ਪੂਰੇ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ। ਦੁਪੱਟਾ ਇੱਕ ਵਾਰ ਤੁਹਾਨੂੰ ਆਪਾਂ ਖੋਲ ਦਿੰਨੇ ਆਂਗੇ। ਪੂਰਾ ਵਧੀਆ ਢਾਈ ਮੀਟਰ ਦਾ ਦੁਪੱਟਾ ਹੈਗਾ, ਡਿਜ਼ਾਈਨ ਵੀ ਦੁਪੱਟਾ ਛੋਟਾ ਹੈਗਾ, ਜਾਰਜੱਟ ਫੈਬਰਿਕ ਦੀ ਹੀ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਦੁਪੱਟੇ ਦੀ ਇਸ ਤਰ੍ਹਾਂ ਦੋਨੋਂ ਸਾਈਡ ਤੇ ਵਰਕ ਮਿਲੂਗਾ ਤੁਹਾਨੂੰ। ਜੇ ਤੁਸੀਂ ਇਹ ਵਾਲਾ ਸੂਟ ਆਪਣੇ ਕੋਲੋਂ ਲੈਣਾ ਚਾਹੁੰਦੇ ਜੀ, ਪੰਦਰਾਂ ਸੌ ਦੀ ਰੇਂਜ ਦੇ ਵਿੱਚ ਇਹ ਵਾਲਾ ਸੂਟ ਸੀ, ਹੁਣ ਆਪਾਂ ਇਹਨੂੰ ਡਿਸਕਾਊਂਟ ਤੇ ਲਾਇਆ ਹੋਇਆ ਜੀ ਹਜ਼ਾਰ ਰੁਪਏ ਦੇ ਵਿੱਚ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇੰਨਾ ਵਰਕ ਵਾਲਾ ਸੂਟ ਮਿਲੂਗਾ। ਜਾਰਜੱਟ ਫੈਬਰਿਕ ਹੈ ਸਕਿਨ ਕਲਰ ਦਾ ਤੇ ਸੇਮ ਦੁਪੱਟੇ ਦਾ ਫੈਬਰਿਕ ਹੈ ਜੋ ਸੂਟ ਦਾ ਫੈਬਰਿਕ ਹੈ, ਠੀਕ ਹੈ ਜੀ। ਤੇ ਵਰਕ ਹੈ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਵਰਕ ਤੁਹਾਨੂੰ ਦਿਖ ਹੀ ਰਹੇਗਾ। ਚਾਕਾਂ ਦੇ ਉੱਪਰ ਘੇਰ ਦਾ ਵਰਕ ਆ ਜਾਊਗਾ ਤੇ ਜਿਹੜੇ ਇਹਦੀ ਚਾਕਾਂ ਦੀ ਹਿੱਪ ਹੈ ਜੀ ਵੀਹ ਤੋਂ ਇੱਕੀ ਇੰਚ ਹੈ, ਵੀਹ ਇੰਚ, ਸਾਢੇ ਉੱਨੀ ਵੀਹ ਤੇ ਸਾਢੇ ਉੱਨੀ ਵੀਹ ਇੰਚ ਤੱਕ ਇਹਦੀ ਹਿੱਪ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੋ ਜਾਂਦੀ ਹੁੰਦੀ ਐਡਜਸਟਮੈਂਟ, ਕੋਈ ਐਡੀ ਸਟਿਚਿੰਗ ਦੇ ਵਿੱਚ ਸਾਰਾ ਕੁਝ ਸੈਟਿੰਗ ਆ ਜਾਂਦੀ ਹੁੰਦੀ ਹੈ। ਵਰਕ 'ਚ ਇਹ ਥੋੜਾ ਬਹੁਤਾ ਘੱਟ ਹੈ ਤਾਂ ਆਪਾਂ ਥੋੜਾ ਜਿਹਾ ਕੱਪੜਾ ਐਕਸਟਰਾ ਰੱਖ ਲੈਂਦੇ ਹੈਗੇ। ਅਦਰਵਾਈਜ਼ ਥੋੜੀ ਜਿਹੀ ਹਿੱਪ ਘਟਦੀ ਹੈਗੀ, ਵਰਕ ਜ਼ਿਆਦਾ ਹੈਗਾ ਤਾਂ ਥੋੜਾ ਜਿਹਾ ਵਰਕ ਕੱਟਿਆ ਜਾਂਦਾ ਹੈਗਾ। ਐਡੀ ਕੋਈ ਖਾਸ ਗੱਲ ਨਹੀਂ ਹੁੰਦੀ ਜੀ, ਵਰਕ ਦੇ ਵਿੱਚ ਸਾਰੀ ਸੈਟਿੰਗ ਆ ਜਾਂਦੀ ਹੁੰਦੀ ਹੈ। ਏਦਾਂ ਨਹੀਂ ਹੈਗਾ ਵੀ ਆਪਾਂ ਨੂੰ ਪ੍ਰੋਪਰ ਵਰਕ ਸਹੀ ਚਾਹੀਦਾ ਹੈ ਉਹਦੇ ਨਾਪ ਦੇ ਅਕੋਰਡਿੰਗ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਇਹ ਸਾਰੀ ਸੈਟਿੰਗ ਹੈ ਜਿਹੜੀ ਆ ਜਾਂਦੀ ਹੁੰਦੀ ਹੈ। ਚਲੋ ਜੀ, ਹੁਣ ਆਪਣਾ ਨੈਕਸਟ ਰਹਿ ਗਿਆ ਇੱਕ ਪੀਸ, ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਵਾਲਾ ਵੀ। ਇਹ ਵਾਲਾ ਹੈਗਾ ਜੀ ਬਲੈਕ ਕਲਰ ਜਾਰਜੱਟ ਦੇ ਉੱਤੇ, ਜਿਹੜਾ ਇਹਦੇ ਨਾਲ ਦੁਪੱਟਾ ਹੈਗਾ, ਦੁਪੱਟਾ ਤੁਹਾਨੂੰ ਪਿਓਰ ਦਾ ਮਿਲੂਗਾ। ਇਹਦਾ ਵੀ ਪ੍ਰਾਈਸ ਜਿਹੜਾ ਸੇਮ ਰਹੂਗਾ ਹਜ਼ਾਰ ਰੁਪਏ, ਠੀਕ ਹੈ ਜੀ। ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ, ਜਾਰਜੱਟ ਫੈਬਰਿਕ ਹੈ ਜੀ, ਬਲੈਕ, ਇਹ ਗ੍ਰੇ ਬਲੈਕ ਜੇ ਜੀ, ਜ਼ਿਆਦਾ ਬਲੈਕ ਨਹੀਂ ਹੈਗਾ। ਇਹਦੇ ਉੱਤੇ ਮਰਜੈਂਟਾ ਕਲਰ ਦਾ ਇਸ ਤਰ੍ਹਾਂ ਨੈਕ ਤੇ ਵਰਕ ਹੋਇਆ ਹੋਇਆ ਤੇ ਇਸ ਤਰ੍ਹਾਂ ਇਹਦੇ ਆਪਾਂ ਚੰਗੀ ਤਰ੍ਹਾਂ ਖੋਲ ਦਈਏ ਤੁਹਾਨੂੰ। ਦੇਖੋ, ਇਸ ਤਰ੍ਹਾਂ ਇਹਦੇ ਕਾਰਨਰ ਤੇ ਮਰਜੈਂਟਾ ਕਲਰ ਦਾ ਵਰਕ ਹੋਇਆ ਹੋਇਆ ਤੇ ਇਸ ਤਰ੍ਹਾਂ ਇਹਦੇ ਨੈਕ ਦੇ ਉੱਤੇ ਵਰਕ ਹੈ। ਇਹ ਵੀ ਸੇਮ ਪ੍ਰਾਈਸ ਦੇ ਵਿੱਚ ਰਹੂਗਾ ਇੱਕ ਹਜ਼ਾਰ, ਠੀਕ ਹੈ ਜੀ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ। ਸਾਰੇ ਸੂਟ ਨੇ ਜਿਹੜੇ ਆਪਾਂ ਡਿਸਕਾਊਂਟ ਦੇ ਉੱਪਰ ਲਾਏ ਹੋਏ ਨੇਗੇ ਤੇ ਜਿਹੜਾ ਇਹਦਾ ਕੰਮ ਹੈ ਜੀ, ਇਹਦਾ ਕੰਮ ਵੀ ਤੁਹਾਨੂੰ ਬਾਜੂ ਤੇ ਬਾਟਮ ਤੇ ਨਾਲ ਮਿਲੂਗਾ। ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਇਸ ਰੇਂਜ ਦੇ ਵਿੱਚ ਨਹੀਂ ਦੇ ਸਕਦਾ, ਕਿਉਂਕਿ ਇੰਨਾ ਪ੍ਰਾਈਸ ਹੈ ਜਿਹੜਾ ਵਰਕ ਦਾ ਹੀ ਹੋਊਗਾ। ਇਹ ਆਪਾਂ ਸਿਰਫ ਕਿਉਂ ਦੇ ਰਹੇ ਹਾਂ? ਕਿਉਂਕਿ ਆਪਣੇ ਕੋਲ ਜਿਹੜੇ ਸਿੰਗਲ ਸਿੰਗਲ ਪੀਸ ਰਹੇ ਹੋਏ ਨੇ, ਆਪਾਂ ਸਾਰੇ ਡਿਸਕਾਊਂਟ ਦੇ ਉੱਪਰ ਲਾਏ ਹੋਏ ਨੇ। ਤੁਸੀਂ ਜਲਦੀ ਜਲਦੀ ਦੇਰ ਨਾ ਕਰਨਾ, ਬਿਨਾਂ ਦੇਰ ਕੀਤੇ ਤੁਸੀਂ ਜਲਦੀ ਜਲਦੀ ਫੋਨ ਚੱਕੋ, WhatsApp ਤੇ ਮੈਸੇਜ ਕਰੋ, ਸਕਰੀਨਸ਼ਾਟ ਲਓ, ਆਪਾਂ ਉਹਨਾਂ ਆਰਡਰ ਬੁੱਕ ਕਰੋ, ਠੀਕ ਹੈ ਜੀ। ਕਿਉਂਕਿ ਇਹ ਸੂਟ ਸਾਰੇ ਥੋੜੀ ਜਿਹੀ ਗਿਣਤੀ ਦੇ ਰਹਿੰਦੇ ਨੇ, ਜ਼ਿਆਦਾ ਨਹੀਂ ਹੈਗੇ। ਬਾਕੀ ਆਪਣੀ ਸ਼ਾਪ ਹੈ ਸਾਰੀ ਭਰੀ ਹੋਈ ਹੈ, ਤੁਸੀਂ ਕਦੋਂ ਮਰਜ਼ੀ ਕਿਸੇ ਵੀ ਚੀਜ਼ ਦੁਕਾਨ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ, ਲੈ ਸਕਦੇ ਹੋ। ਚਲੋ ਜੀ, ਅੱਜ ਦੀ ਵੀਡੀਓ ਇੰਨੀ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਜਰੂਰ ਦੱਸਿਓ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਪਲੀਜ਼ ਪਸੰਦ ਆਈ ਹੈ ਵੀਡੀਓ ਤਾਂ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਕਮੈਂਟ ਦੇ ਨਾਲ ਨਾ ਸਾਨੂੰ ਥੋੜਾ ਜਿਹਾ ਹੌਸਲਾ ਜਿਹਾ ਮਿਲਦਾ ਵੀ ਹਾਂ, ਆਪਣੀ ਵਿਊਅਰਸ ਆਪਾਂ ਨੂੰ ਇੰਨਾ ਪਿਆਰ ਕਰਦੇ ਨੇ, ਆਪਾਂ ਨੂੰ ਪਸੰਦ ਕਰਦੇ ਨੇ, ਆਪਣੀ ਵੀਡੀਓ ਨੂੰ ਦੇਖਦੇ ਨੇ। ਤੇ ਚਲੋ ਜੀ, ਰਹੀ ਗੱਲ ਸੇਲਿੰਗ ਦੀ, ਸੇਲਿੰਗ ਦੀ ਆਪਣੀ ਬਾਹਰ ਬਹੁਤ ਵਧੀਆ ਆਪਣੇ ਨਾਲ ਕਸਟਮਰ ਹੈ ਜਿਹੜਾ ਜੁੜਿਆ ਪਰਮਾਤਮਾ ਦੀ ਕਿਰਪਾ ਨਾਲ। ਚਲੋ ਪਰਮਾਤਮਾ ਦੀ ਕਿਰਪਾ ਨਾਲ ਪਹਿਲਾਂ ਵੀ ਆਪਣੇ ਕੋਲ ਲੋਕਲ ਕਸਟਮਰ ਹੈਗਾ ਸੀ ਜਿਹੜਾ ਬਹੁਤ ਸੀਗਾ, ਚਲੋ ਹੁਣ ਵੀ ਆਪਾਂ ਉਮੀਦ ਕਰਦੇ ਹਾਂ, ਆਸ ਰੱਖਦੇ ਹਾਂ ਕਿ ਆਪਣੀ ਦੁਕਾਨ ਹੈ ਜਿਹੜੀ ਆਪਣੇ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਚਲੀ ਜਾਊਗੀ। ਚਲੋ ਬਟ ਆਪਣੇ 'ਚ ਆਪਣੇ ਆਪ ਨੂੰ ਆਪਾਂ ਇੰਨਾ ਆਪਾਂ ਨੂੰ ਵਿਸ਼ਵਾਸ ਹੈ ਜੀ ਕਿ ਆਪਣੇ ਕੋਲੇ ਕਸਟਮਰ ਹੈ, ਜਿਹੜਾ ਪਿੰਡ ਵਾਲਾ ਕਸਟਮਰ ਹੈ ਉਹ ਆਪਣੇ ਕੋਲੇ ਖੇਤ ਦੇ ਵਿੱਚ ਵੀ ਆਪਣੇ ਕੋਲੇ ਕਸਟਮਰ ਹੈ ਜਿਹੜਾ ਆਪਣਾ ਕੋਲ ਆਪਣਾ ਹੀ ਰਹਿਣਾ ਹੈਗਾ। ਤੇ ਚਲੋ ਜੀ ਬਾਕੀ ਹਨਾ ਮਿਲਦੀ ਹੈ, ਪਸੰਦ ਦੀ ਮਿਲਦੀ ਹੈ, ਉਹਨਾਂ ਨੂੰ ਰੇਟ ਸਹੀ ਮਿਲ ਰਿਹਾ ਤਾਂ ਕਸਟਮਰ ਕਿਧਰੇ ਨਹੀਂ ਹਲਦਾ ਹੁੰਦਾ। ਜੇ ਬਾਕੀ ਕੋਈ ਗੱਲ ਨਹੀਂ ਜੀ ਹਨਾ, ਇਦਾਂ ਦੀ ਵੀ ਉਹ ਨਹੀਂ ਹੁੰਦੀ, ਜੋ ਜਿਹਨੂੰ ਪਰਮਾਤਮਾ ਨੇ ਦੇਣਾ ਉਹਨੂੰ ਬੈਠੇ ਨੂੰ ਦੀ ਜਾਣਾ। ਆਪਾਂ ਇਸ ਤਰ੍ਹਾਂ ਕਦੇ ਨਹੀਂ ਕੀਤਾ ਹੈਗਾ ਵੀ ਆਪਣੇ ਕੋਲੇ ਗਾਹਕ ਆਪਣਾ ਪਰਾਂ ਨਾ ਵਗ ਜੇ ਜਾਂ ਉਧਰ ਨਾ ਵਗ ਜੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਚਲੋ ਜੀ ਆਪਾਂ ਜਿਵੇਂ ਆਪਾਂ ਪਹਿਲਾਂ ਕੰਮ ਕਰਦੇ ਹਾਂ, ਆਪਾਂ ਉਸ ਤਰ੍ਹਾਂ ਹੀ ਪਰਮਾਤਮਾ ਆਪਾਂ ਨੂੰ ਹਿੰਮਤ ਦੇਵੇ ਕੰਮ ਕਰਨ ਦੀ, ਆਪਾਂ ਨੂੰ ਉਸ ਤਰ੍ਹਾਂ ਹੀ ਆਪਾਂ ਜਿਹੜਾ ਆਪਣਾ ਕੰਮ ਨੂੰ ਚਲਾ ਕੇ ਰੱਖੀਏ ਅੱਗੇ। ਚਲੋ ਜੀ ਮਿਲਦੇ ਹਾਂ ਹੁਣ ਆਪਾਂ ਨਵੀਂ ਵੀਡੀਓ ਦੇ ਨਾਲ, ਤੁਹਾਨੂੰ ਹੋਰ ਸੋਹਣੇ ਸੋਹਣੇ ਸੂਟ ਦਿਖਾਉਣੇ ਆ। ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇੱਕ ਆਰ ਆਰ ਕੇ ਨੰਬਰਦਾਰ ਬੁਟੀਕ ਵਾਲਾ ਚੈਨਲ ਆ ਜਿਹੜਾ ਆਪਣਾ, ਉਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਉਸ ਚੈਨਲ ਦੇ ਉੱਪਰ ਆਪਾਂ ਜਿਹੜੀ ਵਰਕ ਵਾਲੀਆਂ ਵੀਡੀਓ ਨੇ ਸਾਰੇ ਤਰ੍ਹਾਂ ਦੀ ਆਪਾਂ ਲੈ ਕੇ ਆਇਆ ਕਰਾਂਗੇ। ਸੋ ਹੁਣ ਆਪਾਂ ਆਪਣੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੀਆਂ ਭੈਣਾਂ ਨੂੰ ਬਾਏ ਬਾਏ।